ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅੱਜ ਗੱਡੀ ਦੇ ਵਿੱਚ ਫਾਲਟ ਪਿਆ, ਜਾਂਦੀ ਜਾਂਦੀ ਨੇ ਆਵਾਜ਼ ਚੇਂਜ ਕੀਤੀ ਆ ਬਹੁਤ। ਤੇ ਉਹ ਕੀ ਫਾਲਟ ਸੀ? ਇਹਦੇ ਨਟ ਟੁੱਟ ਕੇ ਅੰਦਰ ਡਿੱਗ ਗਏ ਡੀਜ਼ਲ ਪੰਪ ਦੇ ਨਟ। ਇੱਕ ਤਾਂ ਨਟ ਆਹ ਟੁੱਟਿਆ ਹੋਇਆ ਇੱਧਰ 'ਚ ਹੀ ਆ, ਉਧਰ ਪੰਪ ਲੱਗਿਆ ਤੇ ਨਟ ਹੁੰਦੇ ਨੇ ਅੰਦਰ 'ਚ ਹੀ। ਇੱਕ ਮੈਨੂੰ ਲੱਗਦਾ ਆਹ ਵਿੱਚ ਪਿਆ, ਆਹ ਦੇਖੋ, ਇੱਕ ਨਟ ਆ, ਆ ਦੋ ਨਟ ਟੁੱਟਣਾ। ਇੱਧਰ ਵੀ ਦਿਖਾ ਹੋਰ ਗਰਾਰੀ ਦਾ ਕੀ ਹਾਲ ਹੋਇਆ, ਟਾਈਮ ਗਰਾਰੀ ਦਾ। ਆਹ ਦੇ ਭੁਰ ਗਏ। ਹੋਰ ਕੈਮਰਾ ਕੋਲੇ ਨੂੰ ਕਰ। ਦੰਦੇ ਭੁਰ ਗਏ ਸਾਰੇ। ਆਵਾਜ਼ ਬਹੁਤ ਜ਼ਿਆਦਾ ਚੇਂਜ ਹੋਈ ਇਹਦੀ, ਇੱਕ ਲੱਖ ਭੱਜੀ ਆਉਂਦੀ ਗੱਡੀ ਦੀ। ਤੇ ਹੁਣ ਪੱਟਿਆ ਜਦੋਂ ਵਿੱਚ ਆਹ ਫਾਲਟ ਨਿਕਲਿਆ। ਚਲੋ, ਪ੍ਰੋਬਲਮ ਤਾਂ ਪਹਿਲਾਂ ਵੀ ਆਈ ਸੀ ਇੱਕ ਦੋ ਵਾਰ। ਆ ਬਾਈ ਦਾ ਫੋਨ ਆਇਆ ਸੀ ਵੀ ਇਹਦੀ ਆਵਾਜ਼ ਚੇਂਜ ਹੋਈ ਹੈ ਇੱਕ ਦੋ ਵਾਰ, ਪਰ ਐ ਪਤਾ ਕੀ ਲੱਗਦਾ, ਮਾੜਾ ਕੁ ਟਾਈਮ ਆਵਾਜ਼ ਚੇਂਜ ਹੋਈ, ਉਹ ਤੋਂ ਬਾਅਦ ਸਹੀ ਹੋ ਗਈ। ਜਦੋਂ ਇੱਕ ਅੱਧਾ ਨਟ ਟੁੱਟਿਆ ਹੋਣਾ ਜਾਂ ਮਾੜਾ ਮੋਟਾ ਖੁੱਲਿਆ ਹੋਣਾ, ਫ੍ਰੀ ਹੋਇਆ ਹੋਣਾ, ਥੋੜਾ ਬਹੁਤ ਫਸਦਾ ਹੋਣਾ। ਤੇ ਅੱਜ ਦੋਨੇ ਨਟ ਆ ਟੁੱਟ ਗਿਆ, ਆ ਖੁੱਲ ਗਿਆ, ਤੇ ਖੁੱਲ ਗਿਆ ਵਿੱਚ ਫਸ ਕੇ ਆਹ ਹਾਲ ਇਹਦਾ ਹਾਲ ਹੋ ਗਿਆ। ਦੇਖੋ, ਜਮਾ ਝੰਡ ਕਰਤਾ, ਜਿਵੇਂ ਲੋਹਾਰ ਨਹੀਂ ਕੁੱਟ-ਕੁੱਟ ਕੇ ਕਰਦਾ ਹੁੰਦਾ, ਉਹ ਚੀਜ਼ ਕਰਤੀ ਇਹਦੀ। ਆਹੀ ਗਰਾਰੀ ਇੱਕ ਡੈਮੇਜ ਹੋਈ ਆ, ਦੂਜੀ ਬਚ ਗਈ, ਕਿਉਂਕਿ ਉਹਦੇ ਨਾਲ ਤਾਂ ਕੋਈ ਮਤਲਬ ਹੀ ਨਹੀਂ, ਨਟ ਹੇਠਾਂ ਨਹੀਂ ਗਿਆ, ਜਾਂਦਾ ਰਿਹਾ, ਇੱਥੇ ਹੀ ਘੁੰਮਦਾ ਰਿਹਾ। ਲਓ ਕਰਦੇ ਆ ਸੈੱਟ। ਧੰਨਵਾਦ, thank you.